ਕਪੂਰ ਦੀ ਕਿਤਾਬ ਦੇਖਦਾ ਸੀ, ਤਾਂ ਉਹ ਕਹਿੰਦਾ ਵੀ ਪੱਖਪਾਤੀ ਵਿਚਾਰਧਾਰਾ ਜਿਹੜੀ ਆ ਨਾ, ਜਿਹੜਾ ਉਲਾਰੂ ਹੋਣਾ ਆ, ਜਦੋਂ ਅਸੀਂ ਨਿਰਪੱਖ ਨਹੀਂ, ਜਦੋਂ ਅਸੀਂ ਬੈਲੈਂਸ ਸੰਤੁਲਿਤ ਨਹੀਂ ਹੋ ਪਾਉਂਦੇ, ਜਦੋਂ ਪੱਖਪਾਤੀ ਹੁੰਨੇ ਆ ਅਸੀਂ, ਜਿਹੜੀ ਸਾਡੀ ਵਿਚਾਰ ਆ ਜਦੋਂ ਉਲਾਰੂ ਹੁੰਦੀ ਆ, ਇੱਕ ਪਾਸੜ ਹੁੰਦੀ ਆ, ਉਹ ਉਸ ਵਿਚਾਰਧਾਰਾ ਨੂੰ ਲਾਗੂ ਕਰਨ ਲਈ ਤੁਸੀਂ ਹਿੰਸਾ ਤੋਂ ਬਿਨਾਂ ਕਦੇ ਵੀ ਕਾਮਯਾਬ ਨਹੀਂ ਹੋ ਸਕਦੇ। ਹਿੰਸਾ ਮਸਟ ਆ ਉਹਦੇ ਲਈ। ਤੇ ਜਦੋਂ ਕੋਈ ਸਾਡੇ ਬਾਰੇ ਸੋਚਦਾ ਆ, ਸਾਡੇ ਵੱਲ ਦੇਖਦਾ ਆ ਵੀ ਅਸੀਂ ਹਰ ਵਾਰ ਲੜਨ ਲਈ ਤਿਆਰ ਕਿਉਂ ਹੁੰਦੇ, ਜਦੋਂ ਕੋਈ ਗੱਲ ਪੁੱਛਦਾ ਹੀ ਆ ਸਾਨੂੰ, ਕੋਈ ਗੱਲ ਸਵਾਲ ਆ ਕੇ ਨਾਰਮਲ ਜਿਹੀ ਗੱਲ ਕਰਦਾ, ਅਸੀਂ ਇੱਕਦਮ ਲੜਨੇ ਨੂੰ ਤਿਆਰ ਕਾਹਤੇ ਹੋ ਜਾਂਦੇ ਆ? ਉਹਦਾ ਕਾਰਨ ਇਹ ਆ ਵੀ ਅਸੀਂ ਨਿਰਪੱਖ ਨਹੀਂ ਹੋਏ, ਅਸੀਂ ਪਹਿਲਾਂ ਬਾਇਸਡ ਹੁੰਨੇ, ਅਸੀਂ ਪਹਿਲਾਂ ਇੱਕ ਧਿਰ ਚੁਣ ਕੇ ਬੈਠੇ ਹੁੰਨੇ ਆਪਣੇ ਵਿਚਾਰਾਂ ਦੇ ਵਿੱਚ, ਆਪਣੇ ਖਿਆਲਾਂ ਦੇ ਵਿੱਚ। ਅਸੀਂ ਕਿਸੇ ਇੱਕ ਧਿਰ ਨੂੰ ਆਪਣਾ ਜਿਹੜਾ ਨਾਰਮਲ ਹਾਲਤ ਦੇ ਵਿੱਚ ਵੀ ਉਲਾਰੂ ਹੋ ਕੇ ਅਸੀਂ ਵਿਚਰਦੇ ਹੁੰਦੇ ਹਾਂ। ਤੇ ਉਹੀ ਕਾਰਨ ਆ, ਜਦੋਂ ਤੁਸੀਂ ਉਲਾਰੂ ਹੋ ਕੇ ਸੋਚ ਰਹੇ ਆ, ਉਲਾਰੂ ਹੋ ਕੇ ਗੱਲ ਕਰ ਰਹੇ ਆ, ਉਲਾਰੂ ਹੋ ਕੇ ਫੈਸਲਾ ਦੇਣ ਲਈ ਤਿਆਰ ਹੋ ਰਹੇ ਆ, ਤਾਂ ਤੁਹਾਡਾ ਜਿਹੜਾ ਸੁਭਾਅ ਆ ਉਹ ਜ਼ਿਆਦੇ ਮਾਰੂ ਹੁੰਦਾ, ਹਿੰਸਕ ਹੁੰਦਾ ਆ। ਵੈਸੇ ਵੀ ਸਫਲਤਾ ਅਸਫਲਤਾ ਜ਼ਿੰਦਗੀ ਦੇ ਵਿੱਚ ਜਿਹੜੀ ਸਟ੍ਰੈਟਜੀ ਆ, ਪਲੈਨਿੰਗ ਆ, ਬਹੁਤ ਸਾਰੀਆਂ ਗੱਲਾਂ ਆ ਜਿਹੜੀਆਂ ਸਾਡੇ ਸਫਲ ਹੋਣ ਨੂੰ ਪ੍ਰਭਾਵਿਤ ਕਰਦੀਆਂ ਆ। ਤੇ ਸਫਲਤਾ ਦੀ ਵੀ ਪਰਿਭਾਸ਼ਾ ਜਿਹੜੀ ਆ ਉਹ ਸਾਡੀ ਆਪਣੀ ਆ। ਅਸੀਂ ਜਿਹੜੀ ਇੱਛਾ ਆ ਆਪਣੀ, ਉਹਨੂੰ ਪੂਰੀ ਹੋਣ ਨੂੰ ਹੀ ਸਫਲਤਾ ਦੱਸਦੇ ਆ। ਤੇ ਇੱਛਾ ਪਾਲਣ ਲੱਗੇ ਅਸੀਂ ਕਦੇ ਆਪਣੀ ਔਕਾਤ ਨਹੀਂ ਦੇਖਦੇ, ਆਪਣੀ ਡਿਜ਼ਰਵਨੈਸ ਨਹੀਂ ਦੇਖਦੇ, ਕਦੇ ਅਸੀਂ ਇੱਕ ਪਾਸਾ ਨਹੀਂ ਸੋਚਦੇ ਵੀ ਸਾਨੂੰ ਲੋੜ ਕਿਹੜੀ ਚੀਜ਼ ਦੀ ਆ ਜਾਂ ਅਸੀਂ ਡਿਜ਼ਰਵ ਕੀ ਕਰਦੇ ਆ। ਹਾਲਾਂਕਿ ਸਫਲਤਾ ਦੇ ਬਾਬਤ ਵੀ ਉਹ ਕਹਿੰਦੇ ਵੀ ਅਸਫਲਤਾ ਉਦੋਂ ਗਿਣੀ ਜਾਂਦੀ ਹੈ ਜਦੋਂ ਤੁਸੀਂ ਯਤਨ ਕਰਨਾ ਛੱਡ ਦਿੰਦੇ। ਤੇ ਜਿਹੜਾ ਸਵਾਦ ਹੈ ਜ਼ਿੰਦਗੀ ਦਾ ਸਾਡਾ, ਜਿਹੜਾ ਮਜ਼ਾ ਆ, ਜਿਹੜਾ ਆਨੰਦ ਹੈ ਸਾਡੀ ਜ਼ਿੰਦਗੀ ਦਾ, ਉਹ ਹਮੇਸ਼ਾ ਤੋਂ ਸਾਡੇ ਰੁੱਝੇ ਰਹਿਣ ਵਿੱਚ ਆ, ਹਮੇਸ਼ਾ ਕੋਸ਼ਿਸ਼ ਕਰਦੇ ਰਹਿਣ ਵਿੱਚ ਆ ਵੀ ਇੱਕ ਵਾਰੀ ਡਿੱਗੇ ਆ, ਫਿਰ ਦੁਬਾਰਾ ਉੱਠ ਕੇ, ਫਿਰ ਦੁਬਾਰਾ ਉੱਠ ਕੇ, ਫਿਰ ਦੁਬਾਰਾ ਉੱਠ ਕੇ। ਤੇ ਉਹੀ ਆਨੰਦ ਜ਼ਿੰਦਗੀ ਦਾ ਉਹਦੇ ਵਿੱਚ ਜਿਹਨੂੰ ਸਫਲ ਹੋਣਾ ਕਹਿੰਦੇ ਆ, ਸੱਚ ਜੇ ਪੁੱਛੋ ਸਹੀ ਮਾਇਨਿਆਂ 'ਚ, ਜੇ ਕੋਈ ਚੰਗਾ ਮੈਂਟੋਰ ਮਿਲੇ, ਜੇ ਚੰਗਾ ਕੋਚ ਮਿਲੇ ਸਾਨੂੰ, ਚੰਗੀ ਟ੍ਰੇਨਿੰਗ ਹੋਵੇ ਸਾਡੀ, ਤਾਂ ਅਸਲ ਵਿੱਚ ਜਿਹਨੂੰ ਸਫਲਤਾ ਅਸੀਂ ਕਹਿੰਦੇ ਨਾ, ਉਹ ਸਾਰਾ ਕੁਝ ਬਾਈ ਪ੍ਰੋਡਕਸ਼ਨ ਹੁੰਦਾ, ਉਹ ਟੀਚਾ ਨਹੀਂ ਹੁੰਦਾ। ਜਾਂ ਇੱਦਾਂ ਕਹਿ ਲਓ ਵੀ ਸਾਡੀ ਜ਼ਿੰਦਗੀ 'ਚ ਜਦੋਂ ਅਸੀਂ ਕੁਝ ਕਰਦੇ ਹਾਂ, ਸਫਲਤਾ ਸਾਡਾ ਟੀਚਾ ਨਹੀਂ ਹੋਣਾ ਚਾਹੀਦਾ। ਸਾਡਾ ਟੀਚਾ ਹੋਣਾ ਚਾਹੀਦਾ ਹੈ ਕੋਸ਼ਿਸ਼, ਐਫਰਟ। ਤੇ ਉਹ ਐਫਰਟ ਸਾਨੂੰ ਮਰਦੇ ਦਮ ਤੱਕ ਕਰਦੇ ਰਹਿਣਾ ਚਾਹੀਦਾ। ਉਸ ਐਫਰਟ ਦਾ ਰਿਵਾਰਡ ਕੀ ਮਿਲਦਾ ਹੈ, ਕਦੇ ਸੋਚ ਕੇ ਦੇਖੋ, ਕਲਪਨਾ ਕਰਕੇ ਦੇਖੋ, ਜ਼ਿੰਦਗੀ ਕਿੰਨੀ ਸੌਖੀ ਹੋ ਜਾਊਗੀ। ਅਸੀਂ ਕਦੇ ਡਿਪਰੈਸਡ ਨਹੀਂ ਹੋਵਾਂਗੇ, ਸਾਡੇ ਤੇ ਕਦੇ ਦਬਾਅ ਨਹੀਂ ਹੋਊਗਾ ਆਪਣੇ ਆਪ ਦੇ ਵਿੱਚ, ਜੇ ਅਸੀਂ ਇਹ ਵਿਚਾਰਧਾਰਾ ਆਪਣੀ ਜ਼ਿੰਦਗੀ 'ਚ ਲਾਗੂ ਕਰ ਲਾਂਗੇ ਵੀ ਮੇਰਾ ਟੀਚਾ ਐਫਰਟ ਕਰਨਾ, ਕੋਸ਼ਿਸ਼ ਕਰਨਾ ਹੈ, ਪਲੈਨਿੰਗ ਬਣਾਉਣੀ ਆ, ਕੁਛ ਐਂਡ ਮਿਥਣਾ ਆ, ਉਹਦੇ ਲਈ ਕੋਸ਼ਿਸ਼ ਜਿੰਨੀ ਜੋ ਜੋ ਮੈਂ ਕਰਨਾ ਆ, ਮੈਂ ਸਾਰਾ ਜ਼ੋਰ ਉਹਦੇ ਉੱਤੇ, ਆਪਣੀ ਪਲੈਨਿੰਗ ਦੇ ਉੱਤੇ ਲਾਉਣਾ। ਮਿਲਣਾ ਕੀ ਆ, ਉੱਥੇ ਪਹੁੰਚਣਾ ਨਹੀਂ ਪਹੁੰਚਣਾ। ਜਦੋਂ ਕਪੂਰ ਕਹਿੰਦਾ ਨਾ ਵੀ ਸਾਨੂੰ ਪਲੈਨਿੰਗ ਇੱਦਾਂ ਕਰਨੀ ਚਾਹੀਦੀ ਆ ਵੀ ਜਿੱਦਾਂ 1000 ਸਾਲ ਜੀਣਾ, ਤੇ ਕੋਸ਼ਿਸ਼ ਇੱਦਾਂ ਕਰਨੀ ਚਾਹੀਦੀ ਵੀ ਮੇਰੇ ਕੋਲ ਇੱਕੋ ਹੀ ਦਿਨ ਆ, ਅੱਜ ਦਾ ਦਿਨ ਆ। ਹੁਣ ਤੁਹਾਡਾ ਟੀਚਾ ਕੋਸ਼ਿਸ਼ ਕਰਨ ਦਾ ਆ, ਸਵਾਲ ਇਹ ਨਹੀਂ ਹੈ ਤੁਹਾਡੇ ਮੂਹਰੇ ਵੀ ਉੱਥੇ ਪਹੁੰਚੂਗਾ ਕਦੋਂ ਮੈਂ, ਕਿਉਂਕਿ ਭਰੋਸਾ ਸਾਨੂੰ ਇੱਕੋ ਹੀ ਸਾਹ ਦਾ ਆ। ਭਰੋਸਾ ਮਤਲਬ ਅਸੀਂ ਮੰਨ ਕੇ ਮਿੱਥ ਕੇ ਇਹ ਬੈਠੇ ਹਾਂ, ਆਸ ਨਹੀਂ ਲਾਈ ਅਸੀਂ। ਤਾਂ ਜੇ ਉਹ ਸਾਰਾ ਕੁਝ ਜੁੜਦਾ ਹੈ, ਜਦੋਂ ਸਮੁੱਚਤਾ ਵਿੱਚ ਇਹਨੂੰ ਵਿਚਾਰਦੇ ਆ, ਜਿੰਨੇ ਮਨੋਵਿਗਿਆਨਕ ਦੇ ਵਿਸ਼ੇ ਹੁੰਦੇ ਆ, ਉਹਨੂੰ ਇੱਕ ਵਿਸ਼ਾ ਲੈ ਕੇ ਉਹ ਉੱਥੇ ਵਾਲ ਦੀ ਖੱਲ ਨਹੀਂ ਲਾਉਣੀ ਹੁੰਦੀ, ਆਪਾਂ ਸਮੁੱਚਤਾ ਵਿੱਚ ਉਹਨੂੰ ਵਿਚਾਰਨਾ ਹੁੰਦਾ ਹੈ। ਠੀਕ ਆ, ਜਦੋਂ ਉਹਨੂੰ ਸਮੁੱਚਤਾ 'ਚ ਵਿਚਾਰਾਂਗੇ ਤਾਂ ਸਾਰਾ ਕੁਝ ਜਿਹੜਾ ਆਲੇ ਦੁਆਲੇ ਆ ਉਹ ਆਪਣੇ ਆਪ ਹੀ ਸਾਡੇ ਪੱਖ ਵਿੱਚ ਹੋਣ ਲੱਗ ਪੈਂਦਾ ਆ। ਯੂਨੀਵਰਸ ਦਾ ਸਿਸਟਮ ਇੰਨਾ ਪਿਆਰਾ ਆ, ਕੁਦਰਤ ਦਾ ਸਿਸਟਮ ਇੰਨਾ ਪਿਆਰਾ ਆ, ਕਿਉਂਕਿ ਅਸੀਂ ਉਸੇ ਕੁਦਰਤ ਦੀ ਪ੍ਰੋਡਕਸ਼ਨ ਆ। ਉਹਦੇ ਵਿੱਚ ਕਦੇ ਵੀ ਇੱਦਾਂ ਦੀ ਮੁਸ਼ਕਲ ਕਿਸੇ ਨਾਲ, ਕਿਉਂਕਿ ਉੱਥੇ ਪੱਖਪਾਤ ਨਹੀਂ ਹੁੰਦਾ। ਜਦੋਂ ਨਿਰਭਉ ਦੀ ਗੱਲ ਹੁੰਦੀ, ਨਿਰਵੈਰ ਦੀ ਗੱਲ ਹੁੰਦੀ ਆ, ਜਦੋਂ ਕਰਤਾ ਪੁਰਖ ਦੀ ਗੱਲ ਅਸੀਂ ਕਰਦੇ ਹਾਂ, ਕ੍ਰੀਏਟਰ ਦੀ ਗੱਲ ਕਰਦੇ ਹਾਂ, ਤੇ ਉਹ ਵਾਪਰਦਾ ਸਾਰਾ ਕੁਛ ਆਪਣੇ ਆਪ ਤੋਂ ਆ, ਸੈਭੰਗ ਜਿਹਨੂੰ ਕਹਿੰਦੇ ਆ, ਤੇ ਹੁੰਦਾ ਸਾਡੇ ਰਾਹੀਂ ਆ, ਕਿਉਂਕਿ ਅਸੀਂ ਹਿੱਸਾ ਕੁਦਰਤ ਦਾ ਆ। ਤੇ ਸਾਡੇ ਰਾਹੀਂ ਹੁੰਦਾ ਕਰਕੇ ਅਸੀਂ ਜੇ ਐਫਰਟ ਕਰਦੇ ਰਹੀਏ ਤਾਂ ਕਦੇ ਨਿਰਾਸ਼ ਨਹੀਂ ਹੋਵਾਂਗੇ, ਕਦੇ ਅਸੀਂ ਡਿਪਰੈਸ ਨਹੀਂ ਹੋਵਾਂਗੇ, ਕਦੇ ਅਸੀਂ ਢਿੱਲੇ ਨਹੀਂ ਪਵਾਂਗੇ। ਇੱਕ ਤੋਂ ਬਾਅਦ ਇੱਕ ਜਿੰਨਾ ਜ਼ੋਰ, ਜਿੰਨਾ ਚਿਰ ਅਸੀਂ ਜਾਂਦੇ ਹਾਂ, ਜਿੰਨਾ ਜੋ ਕੁਛ ਮਿੱਥਦੇ ਹਾਂ, ਸਾਰਾ ਇੱਕ ਪਾਸੇ ਨੂੰ ਤੁਰਿਆ ਜਾਂਦਾ, ਠੀਕ ਹੈ। ਪਰ ਜਿਹੜੀ ਆ ਗੱਲ ਕਪੂਰ ਨੇ ਕਹੀ ਆ ਵੀ ਜਿਹੜੀ ਪੱਖਪਾਤੀ ਵਿਚਾਰਧਾਰਾ ਆ ਉਹ ਹਿੰਸਾ ਤੋਂ ਬਿਨਾਂ ਲਾਗੂ ਨਹੀਂ ਹੋ ਸਕਦੀ। ਸਾਡੇ ਸੁਭਾਅ ਨੂੰ ਦੇਖਿਆ, ਜਦੋਂ ਕੋਈ ਸਾਡੇ ਬਾਰੇ ਗੱਲ ਕਰਦਾ ਆ ਤੇ ਆਰਾਮ ਨਾਲ ਗੱਲ ਸਮਝ ਆ ਜਾਂਦੀ ਆ ਵੀ ਅਸੀਂ ਇੰਨੇ ਹਿੰਸਕ ਕਿਉਂ ਆ। ਅਸੀਂ ਕਦੇ ਨਿਰਪੱਖ ਹੋ ਹੀ ਨਹੀਂ ਸਕੇ। ਜੋ ਮਰਜ਼ੀ ਹੋ ਜਾਏ, ਅਸੀਂ ਹਮੇਸ਼ਾ ਆਪਣੇ ਪੱਖ ਦੇ ਬਾਰੇ ਸੋਚਦੇ ਹਾਂ। ਆਪਣੀ ਐਡਵੋਕੇਸੀ ਕਰਨੀ ਹੁੰਦੀ ਆ, ਕੋਈ ਸ਼ੱਕ ਨਹੀਂ, ਪਰ ਉਹਨੂੰ ਲੈਣਾ ਇਸ ਤਰੀਕੇ ਨਾਲ ਹੁੰਦਾ, ਇਸ ਐਂਗਲ ਤੋਂ ਹੁੰਦਾ ਵੀ ਅਸੀਂ ਕੋਸ਼ਿਸ਼ ਕਰਦੇ ਰਹੀਏ, ਇੱਕ ਪਾਸਿਓਂ ਮਿੱਥ ਕੇ ਤੁਰਦੇ ਰਹੀਏ। ਇੰਨੀ ਕੋਸ਼ਿਸ਼ ਕਰਨੀ ਵੀ ਸਾਡੇ ਲਈ ਇੰਨਾ ਨਾ ਤਾਂ ਸੁਖਾਲਾ ਆ ਨਾ ਈਜ਼ੀ ਆ। ਵੱਡੀ ਗੱਲ ਇਹ ਸਾਡੇ ਵੱਸ ਦੀ ਗੱਲ ਨਹੀਂ ਹੈ। ਅਸੀਂ ਉਹ ਕਹਿੰਦੇ ਵੀ ਜਿਹੜੀ ਅਕਲ ਆ ਨਾ, ਅਕਲ ਉਹ ਸਾਰਿਆਂ ਦੀ ਵੱਸ ਦੀ ਗੱਲ ਨਹੀਂ ਹੁੰਦੀ। ਸਾਰਿਆਂ ਤੋਂ ਵੱਡੀ ਕੰਗਾਲੀ ਜਿਹੜੀ ਜ਼ਿੰਦਗੀ ਦੇ ਵਿੱਚ ਆ, ਬਹੁਤ ਤਰ੍ਹਾਂ ਦੀਆਂ ਜਿਹੜੀਆਂ ਕੰਗਾਲੀਆਂ, ਪੈਸੇ ਦੀ ਕੰਗਾਲੀ, ਬੰਦੇ ਕੋਲ ਪੈਸਾ ਤਾਂ ਚਲੋ ਸਭ ਕੁਛ ਹੀ ਆ, ਪੈਸੇ ਦੀ ਜੇ ਅਸੀਂ ਗੱਲ ਨਾ ਕਰੀਏ ਉਹਦੇ ਨਾਲ ਸਭ ਕੁਛ ਹੁੰਦਾ। ਬੰਦਾ ਕਹਿੰਦਾ ਵੀ ਘਰ ਹੈ ਨਹੀਂ, ਕੋਈ ਕਹਿੰਦਾ ਜੌਬ ਹੈ ਨਹੀਂ, ਠੀਕ ਆ, ਕੋਈ ਕਹਿੰਦਾ ਇਹਨੂੰ ਕੱਪੜੇ ਦੀ ਲੋੜ ਆ, ਕੋਈ ਕਹਿੰਦਾ ਬਿਮਾਰੀ, ਇਹਨੂੰ ਇਲਾਜ ਚਾਹੀਦਾ, ਇਹਨੂੰ ਹਸਪਤਾਲ ਦੇ ਵਿੱਚ ਇਹਨੂੰ ਆਹ ਮਦਦ ਚਾਹੀਦੀ ਆ। ਪਰ ਸਭ ਤੋਂ ਵੱਡੀ ਕੰਗਾਲੀ ਜਿਹੜੀ ਆ ਉਹ ਅਕਲ ਦੀ ਕੰਗਾਲੀ ਆ। ਜੇ ਗਰੀਬੀ ਦੀ ਹਾਲਤ ਦੇਖੀਏ ਅਸੀਂ, ਬਾਕੀ ਸਾਰੇ ਕੁਛ ਨਾਲ ਬੰਦਾ ਲੜ ਲੈਂਦਾ, ਪਰ ਜਿਹਦੇ ਕੋਲ ਅਕਲ ਦੀ ਘਾਟ ਆ, ਕਾਮਨ ਸੈਂਸ ਦੀ ਘਾਟ ਆ, ਉਹਦੇ ਲਈ ਅੱਗੇ ਤੁਰਨਾ ਬਹੁਤ ਔਖਾ ਹੁੰਦਾ। ਤੇ ਅਸੀਂ ਸਾਡੇ ਵੱਲ ਜਦੋਂ ਕੋਈ ਦੇਖਦਾ ਤਾਂ ਅਕਸਰ ਪਤਾ ਲੱਗਦਾ ਵੀ ਜਿਹੜੀ ਅਕਲ ਦੀ ਗਰੀਬੀ ਆ ਸਾਡੀ, ਜਿੰਨਾ ਭ੍ਰਿਸ਼ਟਾਚਾਰ ਆ ਸਾਡੇ ਆਲੇ ਦੁਆਲੇ, ਜਿੰਨਾ ਖੇਖਣ ਆ, ਜਿੰਨਾ ਦਿਖਾਵਾ, ਜਿੰਨਾ ਫੁਕਰਾਪਣ ਆ, ਜਿੰਨੀ ਹਿੰਸਾ ਆ, ਜਿੰਨਾ ਅਸੀਂ ਧੱਕਾ ਕਰਦੇ, ਜਿੰਨਾ ਰੌਲਾ ਪਾਉਂਦੇ, ਜਿੰਨੇ ਇਲਜ਼ਾਮ ਲਾਉਂਦੇ ਆ ਦੂਜਿਆਂ ਤੇ ਵੀ ਆਹ ਸਾਡੇ ਨਾਲ ਧੱਕਾ ਕਰ ਦਿੱਤਾ, ਆਹ ਖੋ ਗਿਆ, ਆਹ ਖੋ ਗਿਆ, ਜਿੰਨਾ ਕੁਛ ਸਾਡੇ ਰਾਹੀਂ ਹੋ ਰਿਹਾ ਆ ਉਹ ਸਾਰੇ ਦਾ ਸਾਰਾ ਅਕਲ ਦੀ ਗਰੀਬੀ ਨੂੰ ਛੁਪਾਉਣ ਦੀ ਖਾਤਰ ਆ।
ਸਾਨੂੰ ਆਪਣੇ ਆਪ ਦੇ ਉੱਤੇ ਭਰੋਸਾ ਨਹੀਂ ਹੈ ਕਿ ਅਸੀਂ ਗਰੀਬ ਠੀਕ ਹਾਂ, ਅਸੀਂ ਪਛੜੇਪਣ ਦਾ ਸ਼ਿਕਾਰ ਹੋਏ। ਪੈਸਾ ਬਹੁਤ ਆ ਗਿਆ ਸਾਡੇ ਕੋਲ। ਪੰਜਾਬ ਵਾਲਿਆਂ ਦੀ ਗੱਲ ਛੱਡੀ, ਜੇ ਬਾਹਰਲਿਆਂ ਨੂੰ ਤੁਸੀਂ ਅਮਰੀਕਾ, ਕੈਨੇਡਾ, New Zealand ਬੰਦਿਆਂ ਨੂੰ ਦੇਖੋ, ਦਸਾਂ ਦਸਾਂ ਸਾਲਾਂ ਦੇ ਵਿੱਚ ਕਈ ਕਈ ਮਿਲੀਅਨ ਦੇ ਮਾਲਕ ਹੋ ਕੇ ਬੈਠੇ। ਜਦੋਂ ਬੰਦੇ ਨਾਲ ਗੱਲ ਕਰਦੇ ਹੋ ਤੁਸੀਂ ਖੜਦੇ 10 ਮਿੰਟ, ਬੰਦਾ ਕਹਿੰਦਾ ਯਾਰ ਇਹ ਕਿੱਦਾਂ ਹੈਂਡਲ ਕਿੱਦਾਂ ਕਰਦਾ ਹੈ। ਪਰ ਉਹਨਾਂ ਕੋਲ ਇੰਨਾ ਆ, ਜੇ ਅੱਗ ਲਾਉਣ, ਇੱਦਾਂ ਅੱਗ ਲਾ ਕੇ ਪ੍ਰਾਪਰਟੀ ਨੂੰ ਖਤਮ ਕਰਨਾ ਚਾਹਣ ਤਾਂ ਸ਼ਾਇਦ ਮੁੱਕੇ ਨਾ। ਉਹਦੇ ਬਾਵਜੂਦ ਵੀ ਜਿਹੜਾ ਉਹਨਾਂ ਦੇ ਚਿਹਰੇ ਦੇ ਉੱਤੇ ਜਿਹੜਾ ਦਬਾਅ ਆ ਉਹਨਾਂ ਤੇ, ਜਿਹੜੀ ਉਹਨਾਂ ਮੂੰਹੋਂ ਗੱਲ ਨਿਕਲਦੀ ਆ, ਯਾਨੀ ਜਿਸ ਬੰਦੇ ਕੋਲ ਖਾਣ ਲਈ ਰੋਟੀ ਆ, ਰਹਿਣ ਲਈ ਮਕਾਨ ਆ, ਆਉਣ ਜਾਣ ਲਈ ਗੱਡੀ ਆ, ਵਿਆਹ ਆ, ਬੱਚੇ ਆ, ਉਹਦੇ ਕੋਲ ਇੱਦਾਂ ਹੋਣੀ ਚਾਹੀਦੀ ਵੀ ਉਹਦੇ ਮੂੰਹੋਂ ਗੱਲ ਨਿਕਲੇ ਤਾਂ ਦੂਜੇ ਨੂੰ ਰਾਹਤ ਮਿਲੇ ਆਰਾਮ ਨਾਲ। ਉਹ ਜਦੋਂ ਖੜੇ ਕਿਸੇ ਕੋਲ ਵੰਡਣ ਦਾ ਉਹਦੇ ਕੋਲ ਹੋਵੇ। ਜਿਨ੍ਹਾਂ ਕੋਲ ਅੱਗ ਲਾਇਆ ਨਹੀਂ ਮੁੱਕਦਾ, ਉਹਨਾਂ ਦੇ ਕੋਲ ਤੁਸੀਂ ਖੜ ਕੇ ਦੇਖੋ, ਗੱਲ ਇਦਾਂ ਦੀ ਉਹਨਾਂ ਦੇ ਮੂੰਹੋਂ ਨਿਕਲਦੀ ਨਹੀਂ ਹਰ ਵੇਲੇ। ਉਹਦਾ ਕਾਰਨ ਇਹ ਆ ਕਿ ਆਪਣੇ ਆਪ ਦੇ ਵਿੱਚ ਆਪਣੇ ਆਪ ਨਾਲ ਕਦੇ ਬੈਠ ਕੇ ਨਹੀਂ ਦੇਖ ਨਹੀਂ ਸਕਿਆ, ਆਪਣੀ ਸਾਧਨਾ ਕਦੇ ਨਹੀਂ ਕਰ ਹੋਈ ਉਹਨਾਂ ਤੋਂ। ਉਹਨਾਂ ਨੂੰ ਕਿਤੇ ਨਾ ਕਿਤੇ ਅੰਦਰੋਂ ਖਾਲੀ ਲੱਗੀ ਜਾਂਦਾ। ਅੱਜ ਕੱਲ੍ਹ YouTube ਦੇ ਉੱਤੇ ਇੰਨਾ ਕੁਛ ਆ ਆਪਣਾ ਆਪਣਾ ਨੌਲੇਜ ਵਧਾਉਣ ਲਈ, ਆਪਣੇ ਗਿਆਨ ਨੂੰ ਵਧਾਉਣ ਲਈ। ਜਿਹੜਾ ਹਰ ਵੇਲੇ ਇਹ ਸੋਚ ਰਿਹਾ ਨਾ ਬੰਦਾ, ਇਹ ਕੈਲਕੂਲੇਸ਼ਨ ਕਰ ਰਿਹਾ ਕਿ ਦੂਜੇ ਨੂੰ ਮੈਂ ਧੋਖਾ ਕਿੱਦਾਂ ਦੇਣਾ, ਇਹਨੂੰ ਬੇਵਕੂਫ ਕਿੱਦਾਂ ਬਣਾਉਣਾ, ਇਹਨੂੰ ਲੁੱਟਣਾ ਕਿੱਦਾਂ ਆ, ਇਹਦੇ ਕੋਲ ਕੰਮ ਕਿੱਦਾਂ ਲੈਣਾ ਆ, ਇਹਨੂੰ ਵਰਤਣਾ ਕਿੱਦਾਂ, ਵਰਤ ਕੇ ਸਿੱਟਣਾ ਕਿੱਦਾਂ ਆ, ਵਰਤਣ ਤੋਂ ਬਾਅਦ ਇਹਦੇ ਤੇ ਇਲਜ਼ਾਮ ਕਿੱਦਾਂ ਲਾਉਣੇ ਆ, ਮੈਂ ਉਸ ਗਿਲਟ ਤੋਂ ਮੁਕਤ ਕਿੱਦਾਂ ਹੋਣਾ ਹੈ। ਮੈਂ ਹੁਣੇ ਪ੍ਰੋਗਰਾਮ ਸ਼ੁਰੂ ਕਰਨ ਤੋਂ ਪਹਿਲਾਂ ਗੱਲ ਕਰਦਾ ਸੀ, ਕਪੂਰ ਕਹਿੰਦਾ ਜਿਹੜੀ ਬਦਲੇ ਦੀ ਭਾਵਨਾ ਨਾ, ਬਦਲੇ ਦੀ ਭਾਵਨਾ ਸਾਰੀ ਜ਼ਿੰਦਗੀ ਨੂੰ ਬੋਝਲ ਬਣਾ ਦਿੰਦੀ ਹੈ। ਸਾਡੇ ਕੋਲ ਜਿੱਦਾਂ ਭਾਰ ਢੋ ਰਹੇ ਹੁੰਦੇ ਆ। ਹੁਣ ਤੁਸੀਂ ਸੋਚ ਕੇ ਦੇਖੋ, ਕੋਈ ਬੰਦਾ 20 ਕਿੱਲੋ ਦਾ ਗੰਢਿਆਂ ਦਾ ਬੈਗ ਤੁਹਾਡੇ ਸਿਰ ਦੇ ਉੱਤੇ ਜਾਂ ਜਾਣੀ ਇੱਕ ਬੈਗ ਦੇ ਵਿੱਚ ਪਾ ਕੇ ਪਿੱਠੂ ਤੁਹਾਡੇ ਬੰਦ ਵੀ ਪਿੱਛੇ 20-25 ਕਿੱਲੋ ਭਾਰ, ਤੁਸੀਂ ਪੌੜੀ ਚੜ੍ਹਦੇ ਆ, ਤੁਰਦੇ ਆ, ਬਹਿੰਦੇ ਆ, ਹੁਣ ਟੋਇਲਟ ਜਾਣਾ ਬੰਦੇ ਨੇ, ਲੰਮਾ ਪੈਣ ਲੱਗਾ ਬੰਦਾ, 20 ਕਿੱਲੋ ਭਾਰ ਵਾਧੂ ਬੰਨਿਆ ਤੁਹਾਡੇ ਨਾਲ, ਕਿੱਦਾਂ ਦੀ ਜ਼ਿੰਦਗੀ, ਕਲਪਨਾ ਕਰਕੇ ਦੇਖੋ ਕਿੱਦਾਂ ਦੀ ਜ਼ਿੰਦਗੀ ਹੋਊਗੀ। ਫਿਲਮ ਦੇਖਣ ਗਏ ਆ, ਢੋ ਨਹੀਂ ਲਾ ਸਕਦੇ, ਪਿੱਛੇ 20 ਕਿੱਲੋ ਭਾਰ ਬੰਨਿਆ। ਰੈਸਟੋਰੈਂਟ ਗਏ ਆ, ਮੋਢੇ ਦੁਖਣੇ ਆ, ਲੱਕ ਦੁਖਣਾ ਆ। ਉਹ ਬਦਲੇ ਦੀ ਭਾਵਨਾ ਦੇ ਵਿੱਚ ਤਾਂ ਪਤਾ ਹੀ ਨਹੀਂ ਕਿੰਨੇ ਮਣ ਭਾਰ ਚੱਕੀ ਫਿਰਦੇ ਅਸੀਂ ਹਰ ਵੇਲੇ। ਇਹਨੂੰ ਪਛਾੜਨਾ ਆ, ਇਹਨੂੰ ਖਤਮ ਕਰਨਾ, ਇਹਨੂੰ ਅਕਲ ਦੇਣੀ ਆ, ਇਹਨੂੰ ਘਸਾ ਕੇ ਹਟਣਾ, ਇਹਨੂੰ ਮਨਾਉਣਾ ਆ, ਇਹਨੂੰ ਝੁਕਾਉਣਾ ਆ, ਇਹਨੂੰ ਪੈਰਾਂ ਤੇ ਲੈ ਕੇ ਆਉਣਾ, ਇਹਨੂੰ ਕਾਸੇ ਜੋਗਾ ਨਹੀਂ ਛੱਡਣਾ, ਲੋਕਾਂ ਦੇ ਮੂਹਰੇ ਗੱਲ ਕਰਨ ਜੋਗਾ ਨਹੀਂ ਛੱਡਣਾ ਇਹਨੂੰ।
ਇੱਕ ਵਾਰੀ ਲੋਹਾ ਮਨਵਾਉਣਾ ਇਹਨੂੰ ਆਪਣਾ, ਇਹਨੂੰ ਪਤਾ ਲੱਗੇ ਵੀ ਇਹਨੂੰ ਪੰਗਾ ਕਿਹਦੇ ਨਾਲ ਲਿਆ ਸੀ। ਔਰ ਇੱਕ ਗੱਲ ਹਮੇਸ਼ਾ ਅਸੀਂ ਭੁੱਲ ਜਾਂਦੇ ਹਾਂ ਵੀ ਇਹ ਜਿਹੜੀ ਜਿਹਨੂੰ ਕੁਦਰਤ ਕਹਿੰਦੇ ਨਾ, ਜਿਹਨੂੰ ਰੱਬ ਕਹਿੰਦੇ ਆ, ਜਿਹਨੂੰ ਯੂਨੀਵਰਸ ਕਹਿੰਦੇ ਆ, ਆਪਾਂ ਕਈ ਵਾਰ ਇਹ ਗੱਲ ਕੀਤੀ ਆ ਇੱਥੇ, ਜਦੋਂ ਪਹਿਲਾਂ ਪਹਿਲਾਂ ਗੱਲ ਕੀਤੀ ਸੀ ਵੀ ਜ਼ਿੰਦਗੀ ਨੂੰ ਇੱਕ ਤਾਸ਼ ਦੀ ਬਾਜੀ ਵਾਂਗ ਦੇਖਣਾ ਚਾਹੀਦਾ ਹੈ। ਤੇ ਜਿਹੜੀ ਅਪਰਚੁਨਿਟੀ ਆ, ਜੋ ਇੱਕ ਇਨਸੀਡੈਂਟ ਆਉਂਦਾ, ਅਸੀਂ ਇੱਦਾਂ ਦੇਖੀਏ ਵੀ ਇਹ ਇੱਕ ਬਾਜੀ ਆ। ਸਾਡਾ ਵਿਆਹ ਹੋਣ ਲੱਗਾ ਤੇ ਪੱਤੇ ਵੰਡ ਹੋ ਗਏ, ਆਪ ਹੁਣ ਆਹ ਪੱਤੇ ਆ, ਇਹਨਾਂ ਨਾਲ ਖੇਡਣਾ। ਬੱਚੇ ਹੋਏ ਆ, ਜੌਬ ਮਿਲੀ ਆ, ਦੋਸਤ ਮਿੱਤਰ ਆ ਸਾਡੇ, ਇਹ ਸਾਰਾ ਕੁਝ ਇੱਕ ਇੱਕ ਬਾਜੀ ਆ ਤਾਸ਼ ਦੀ। ਤੇ ਇਹ ਪੱਤੇ ਵੰਡ ਹੋ ਗਏ, ਆਹ ਬਾਜੀ ਜਿਹੜੀ ਆ ਨਾ, ਇਹਨਾਂ ਪੱਤਿਆਂ ਨਾਲ ਹੀ ਖੇਡਣੀ। ਵਿਆਹ ਹੋ ਗਿਆ ਨਾ, ਵਾਈਫ ਆ, ਤੇ ਇਹ ਜਿਹੜੀ ਬਾਜੀ ਆ ਹਸਬੈਂਡ ਵਾਈਫ ਵਾਲੀ, ਇਹ ਇਹਨਾਂ ਪੱਤਿਆਂ ਨਾਲ ਹੀ ਖੇਡ ਹੋਣੀ ਆ। ਬੱਚੇ ਹੋ ਗਏ, ਬਸ ਡੀਲ ਕਰਨਾ ਉਹਨਾਂ ਨਾਲ। ਔਰ ਜ਼ਿੰਦਗੀ ਦਾ ਇੱਕ ਅਸੂਲ ਆ ਯੂਨੀਵਰਸ ਦਾ, ਕੁਦਰਤ ਦਾ ਇੱਕ ਅਸੂਲ ਆ। ਕੁਦਰਤ ਨੇ ਜੋ ਵੀ ਪੈਦਾ ਕੀਤਾ ਨਾ, ਉਹਦੇ ਵਿੱਚੋਂ ਮੌਕਾ ਦਿੰਦੀ ਆ ਖੁੱਲ੍ਹ ਕੇ ਤੁਹਾਨੂੰ, ਪਰ ਇੱਕ ਮੌਕਾ ਆ ਤੁਹਾਡੇ ਕੋਲ, ਇੱਕ ਵਾਰੀ ਤੁਹਾਡੀ ਆ ਤੇ ਇੱਕ ਯੂਨੀਵਰਸ ਦੀ ਆ। ਇੱਕ ਚਾਲ ਅਸੀਂ ਚੱਲਣੀ ਆ, ਇੱਕ ਯੂਨੀਵਰਸ ਨੇ ਚੱਲਣੀ। ਹੁਣ ਉਹਦੇ ਬਾਰੇ ਸਾਨੂੰ ਪਤਾ ਨਹੀਂ ਉਹਨੂੰ ਕਿਹੜੀ ਚੱਲਣੀ ਆ। ਵੈਸੇ ਵੀ ਕਿਸੇ ਨੂੰ ਕੁਝ ਕਹਿਣ ਲੱਗਿਆਂ, ਕਿਸੇ ਨਾਲ ਗੱਲ ਕਰਨ ਲੱਗਿਆਂ, ਗੁੱਸੇ ਹੋਣ ਲੱਗਿਆਂ, ਪਿਆਰ ਕਰਨ ਲੱਗਿਆਂ, ਜੋ ਕੁਛ ਆਪਣਾ ਐਕਸਪ੍ਰੈਸ ਕਰਦੇ ਆ ਕਿਸੇ ਨੂੰ ਕੁਛ, ਉਦੋਂ ਖਿਆਲ ਰੱਖਿਓ ਵੀ ਜੋ ਮੈਂ ਕਹਿਣਾ ਆ ਉਹਦੇ ਬਦਲੇ 'ਚ ਉਹ ਕੀ ਕਹੂਗਾ, ਤੇ ਉਹ ਕੀ ਕਹੂਗਾ ਉਹ ਤੋਂ ਗਾਹਾਂ ਮੈਂ ਕੀ ਕਹੂੰ, ਤੇ ਮੇਰੇ ਕਹਿਣ ਤੋਂ ਬਾਅਦ ਉਹਦੇ ਕੋਲ ਹੁਣ ਮੇਰੀ ਇੱਕ ਗੱਲ ਦੇ ਨਾਲ ਅਗਲੇ ਕੋਲ ਕੀ ਕੀ ਆਪਸ਼ਨ ਹੋਣਗੀਆਂ। ਇੱਕ ਆਹ ਹੋ ਸਕਦੀ, ਆਹ ਹੋ ਸਕਦੀ, ਆਹ ਹੋ ਸਕਦੀ। ਤੇ ਜੇ ਇਹੀ ਖੇਡ, ਇਹੀ ਬਾਜੀ ਤਾਸ਼ ਦੀ ਅਸੀਂ ਯੂਨੀਵਰਸ ਨਾਲ ਖੇਡਣ, ਕੁਦਰਤ ਨਾਲ ਖੇਡਣ ਲੱਗ ਪਈਏ, ਜਿਹਨੇ ਸਾਨੂੰ ਬਣਾਇਆ ਹੈ ਉਹਦੇ ਨਾਲ ਖੇਡਣ, ਜਿਹਨੂੰ ਰੱਬ ਕਹਿ ਲਓ ਤੁਸੀਂ, ਜੋ ਮਰਜ਼ੀ ਕਹਿ ਲਓ, ਉਹਦੇ ਨਾਲ ਖੇਡਣ ਲੱਗ ਪਈਏ।